ਇੱਕ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਬੀਤੀ ਰਾਤ ਨੂੰ ਥਾਣਾ ਰੰਗੜ ਨੰਗਰ ਬਟਾਲਾ ਦੀ ਹਦੂਦ ਅੰਦਰ ਪੁਲਿਸ ਨਾਲ ਹੋਏ ਮੁਕਾਬਲੇ ਦੌਰਾਨ ਇੱਕ ਨਾਮੀ ਗੈਂਗਸਟਰ ਦੇ ਮਾਰੇ ਜਾਣ ਦੀ ਖਬਰ ਆ ਪੁਲਿਸ ਪਾਰਟੀ ਨੇ ਨਾਕੇ ਦੌਰਾਨ ਮੋਟਰਸਾਈਕਲ ਸਵਾਰ ਨੂੰ ਰੁਕਣ ਦਾ ਇਸ਼ਾਰਾ ਕੀਤਾ ਤਾਂ ਉਸਨੇ ਮੋਟਰਸਾਈਕਲ ਸੁੱਟ ਕੇ ਪੁਲਿਸ ਤੇ ਫਾਇਰਿੰਗ ਕਰਦੇ ਹੋਏ ਭੱਜਣ ਦੀ ਕੋਸ਼ਿਸ਼ ਕੀਤੀ ਪੁਲਿਸ ਨੇ ਤੁਰੰਤ ਉਸ ਦਾ ਪਿੱਛਾ ਕੀਤਾ ਤੇ ਗੋਲੀਬਾਰੀ ਦੌਰਾਨ ਦੋਸ਼ੀ ਜ਼ਖਮੀ ਹੋ ਗਿਆ ਉਸ ਨੂੰ ਇਲਾਜ ਦੇ ਲਈ ਬਟਾਲਾ ਦੇ ਸਿਵਲ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ ਜਿੱਥੇ ਡਾਕਟਰਾਂ ਵੱਲੋਂ ਉਸ ਨੂੰ ਮ੍ਰਿਤਕ ਰਕਰ ਦੇ ਦਿੱਤਾ ਗਿਆ ਆਪਰੇਸ਼ਨ ਦੌਰਾਨ ਗੋਲੀ ਲੱਗਣ ਨਾਲ ਇੱਕ ਪੁਲਿਸ ਮੁਲਾਜ਼ਮ ਵੀ ਜ਼ਖਮੀ ਹੋ ਗਿਆ ਪਰ ਸੁਰੱਖਿਆ ਕਾਰਨਾਂ ਕਰਕੇ ਪੁਲਿਸ ਵੱਲੋਂ ਉਸ ਦੀ ਪਛਾਣ ਉਜਾਗਰ ਨਹੀਂ ਕੀਤੀ ਗਈ ਹੈ ਦੱਸਿਆ ਜਾ ਰਿਹਾ ਹੈ ਕਿ ਉਸ ਦੀ ਹਾਲਤ ਸਥਿਰ ਹੈ ਤੇ ਉਸ ਦਾ ਇਲਾਜ ਹਸਪਤਾਲ ਵਿੱਚ ਚੱਲ ਰਿਹਾ ਹੈ ਮਾਰੇ ਗਏ ਗੈਂਗਸਟਰ ਦੀ ਪਰੇਸ਼ਾਨ ਰঞ্জੀਤ ਸਿੰਘ ਉਰਫ ਰਾਣਾ ਪੁੱਤਰ ਮਲਕੀਤ ਸਿੰਘ ਵਾਸੀ ਪਿੰਡ ਮਾੜੀਕਲਾਂ ਜ਼ਿਲ੍ਹਾ ਮਜੀਠਾ ਅੰਮ੍ਰਿਤਸਰ ਵੱਜੋਂ ਹੋਈ ਹੈ ਉਹ ਕਈ ਮਾਮਲਿਆਂ ਦੇ ਵਿੱਚ ਪੁਲਿਸ ਨੂੰ ਲੜਿੰਦਾ ਦੱਸਿਆ ਜਾ ਰਿਹਾ ਹੈ ਸਰਪੰਚੀ ਚੋਣਾ ਦੌਰਾਨ ਤਰਨਤਾਰਨ ਵਿਖੇ ਸਰਪੰਚ ਦੀ ਹਤਿਆ ਦਾ ਮਾਮਲਾ ਉਸਤੇ ਦਰਜਵਾ ਜਦਕਿ ਹਰੀਕੇ ਦੇ ਕਮਿਸ਼ਨ 에ਜੰਟ ਰਾਮਗੋਪਾਲ ਦੇ ਕਤਲ ਵਿੱਚ ਸ਼ਾਮਲ ਹੋਣ ਦੇ ਦੋਸ਼ ਵਿੱਚ ਵੀ ਉਸਦੇ ਖਿਲਾਫ ਕੇਸ ਦਰਜਵਾ ਇਸ ਦੇ ਨਾਲ ਹੀ ਜਲੰਧਰ ਵਿਖੇ ਵੀ ਉਸਦੇ ਖਿਲਾਫ ਇੱਕ ਮਾਮਲਾ ਦਰਜ ਹੋਣ ਦੀ ਗੱਲ ਕਹੀ ਜਾ ਰਹੀ ਹੈ ਰਣਜੀਤ ਸਿੰਘ ਨੂੰ ਬਦਨਾਮ ਅਪਰਾਧੀਆਂ ਪ੍ਰਭ ਦਾਸੂਵਾਲ ਅਤੇ ਬਲਵਿੰਦਰ ਡੋਨੀ ਬਲ ਅਤੇ ਮੰਨ ਗਨਸ਼ਾਮਪੂਰੀਆ ਨਾਮਕ ਵਿਦੇਸ਼ ਵਿੱਚ ਬੈਠੇ ਗੈਂਗਸਟਰਾਂ ਦਾ ਰঞ্জੀਤ ਸਿੰਘ ਨੂੰ ਸੱਜਾ ਹੱਥ ਮੰਨਿਆ ਜਾਂਦਾ ਹੈ ਉਸ ਨੇ ਇਨ੍ਹਾਂ ਗੈਂਗਸਟਰਾਂ ਦੀਆਂ ਹਦਾਇਤਾਂ ਤਹਿਤ ਸਰਗਰਮੀ ਨਾਲ ਅਪਰਾਧ ਕੀਤੇ ਬਟਾਲਾ ਪੁਲਿਸ ਵੱਲੋਂ ਇਹ ਵੱਡਾ ਇਨਕਾਊਂਟਰ ਜੜਾ ਵਾਏ ਬੀਤੀ ਰਾਤ ਕੀਤਾ ਗਿਆ ਹੈ ਅੱਜ ਫਿਰ ਬਟਾਲਾ ਪੁਲਿਸ ਨੇ ਬਹੁਤ ਹੀ ਵਧੀਆ ਕੰਮ ਕੀਤਾ ਜੀ ਅੱਜ ਸ਼ਾਮ ਦੀ ਹੀ ਇਨਫੋਰਮੇਸ਼ਨ ਸੀ ਬਟਾਲਾ ਪੁਲਿਸ ਕੋ ਕਿ ਸ਼ਕਤੀਸ਼ਕੀ ਬੰਦੇ ਤੇ ਏਰੀਆ ਵਿੱਚ ਹੈ ਔਰ ਕੋਈ ਵਾਰਦਾਤ ਵੀ ਕਰ ਸਕਦੇ ਆ ਉਸ ਬੰਦੇ ਦੀ ਸਪੈਸ਼ਲ ਨਾਕਾ ਬੰਦੀ ਵੀ ਕੀਤੀ ਗਈ ਸੀ ਜੀ ਉਸੇ ਦੌਰਾਨ ਨਾਕੇ ਤੇ ਮੋਟਰਸਾਈਕਲ ਤੇ ਜਿਹੜਾ ਵਿਅਕਤੀ ਆ ਰਿਹਾ ਸੀ ਇਹਨਾਂ ਨੂੰ ਰੁਕਣ ਦੀ ਕੋਸ਼ਿਸ਼ ਕੀਤੀ ਇਹਨਾਂ ਨੇ ਸਾਈਡ ਤੇ ਮੋਟਰਸਾਈਕਲ ਕਰਕੇ ਉੱਥੋਂ ਸੁੱਟ ਕੇ ਭੱਜ ਗਏ ਫਿਰ ਉਹ ਸਾਡੀ ਪੁਲਿਸ ਪਾਰਟੀ ਵੀ ਪਿੱਛੇ ਭੱਜੀ ਇਹਨਾਂ ਨੇ ਫਾਇਰਿੰਗ ਕੀਤੀ ਔਰ ਥੋੜੀ ਜਿਹੀ ਫਾਇਰਿੰਗ ਤਾਂ ਉਹਨਾਂ ਦੀ ਆਪਸ ਵਿੱਚ ਹੁੰਦੀ ਰਹੀ ਜੀ ਜਦੋਂ ਫਾਇਰਿੰਗ ਰੁਕ ਗਈ ਫਿਰ ਪੁਲਿਸ ਨੇ ਸਰਚ ਵੀ ਕੀਤਾ ਤੇ ਇੱਕ ਬੰਦਾ ਉੱਥੇ ਜ਼ਖਮੀ ਸੀਗਾ ਉਹਨੂੰ ਲੈ ਕੇ ਹਸਪੀਟਲ ਪਹੁੰਚੇ ਇੱਥੇ ਉਹਨਾਂ ਡਾਕਟਰ ਸਾਹਿਬ ਨੇ ਦੱਸਿਆ ਕਿ ਇਹ ਦੀ ਡੈਥ ਹੋ ਚੁੱਕੀ ਆ ਉਹ ਇੱਕ ਸਾਡਾ ਮੁਲਾਜ਼ਮ ਵੀ ਜ਼ਖਮੀ ਹੋਇਆ ਹੈ ਜਿਹੜਾ ਇਹ ਸੀਗਾ ਜਿਹੜੀ ਕ੍ਰਿਮੀਨਲ ਨੂੰ ਲੈ ਕੇ ਆਇਆ ਜਿਹਨੇ ਪੁਲਿਸ 'ਤੇ ਫਾਇਰਿੰਗ ਕੀਤੀ ਸੀ ਇਰੇ ਫੋਨ ਵਿੱਚ ਉਹ ਹੀ ਇਹਦਾ ਆਧਾਰ ਕਾਰਡ ਇੱਕ ਮਿਲਿਆ ਜਿੱਤੋਂ ਇਹਦੀ ਆਈਡੈਂਟੀਫਿਕੇਸ਼ਨ ਹੋਈ ਆ ਇਹ ਰਣਜੀਤ ਸਿੰਘ ਆ ਹੈ ਦੀ ਮਰੜੀ ਦਾ ਰਹਿਣ ਵਾਲਾ ਆ ਔਰ ਇਹ ਆ ਦੋ ਮਰਡਰ ਕੇਸਿਸ ਚ ਤਰਨਤਾਰਨ ਪੁਲਿਸ ਨੂੰ ਵਾਂਟਡ ਇੱਕ ਸਰਪੰਚ ਤੇ ਕਤਲ ਹੋਇਆ ਸੀਗਾ ਇਲੈਕਸ਼ਨ ਦੇ ਦੌਰਾਨ ਤਰਨਤਾਰਨ ਦੇ ਵਿੱਚ ਪਰ ਇੱਕ ਜਿਹੜਾ 12 ਤਰੀਕ ਨੂੰ ਮਰਡਰ ਹੋਇਆ ਹਰੀਕੇ ਉਹਦੇ ਵਿੱਚ ਜਿਹੜਾ ਮੇਨ ਸ਼ੂਟਰ ਸੀ ਉਹ ਇਸੇ ਪਿੰਡ ਦਾ ਹੀ ਸੀਗਾ ਜੀ ਜਿਹੜਾ ਉੱਥੇ ਜ਼ਖਮੀ ਵੀ ਹੋਇਆ ਹੈ ਤੇ ਉਹਦੇ ਵਿੱਚ ਵੀ ਇਹ ਨਾਮਜ਼ਦ ਹੈ ਕਿ ਇੰਨੇ ਹੀ ਮੁੰਡੇ ਭੇਜ ਕੇ ਉਹ ਕਤਲ ਕਰਵਾਇਆ ਸੀਗਾ ਜੀ ਇੱਕ ਹੋਰ ਇੱਥੇ ਜੋ ਪਾਇਸ ਵਿੱਚ ਚੈੱਕ ਕੀਤਾ ਇਹਦਾ ਪੁਰਾਣਾ ਕੇਸ ਜਲੰਧਰ ਵੀ ਇੱਥੇ ਇੱਕ ਦਰਜ ਹੈ ਜੀ ਇੱਕ 9mm ਦਾ ਬਲਾਕ ਕ੍ਰਿਸਟਲ ਮੌਕੇ ਤੇ ਮਿਲਿਆ ਤੇ ਇਹ ਇਹ ਹੈ ਜੀ ਸਰ ਕਿੰਨੇ ਲੋਕ ਸੀ ਹਾਂਜੀ ਕਿੰਨੇ ਲੋਕ ਸੀ ਇਹ ਇਹ ਜਿਹੜਾ ਗੈਂਗਸਟਰ ਹੈ ਜੀ ਇਹ ਪ੍ਰਬ ਦਾ ਸਵਾਲ ਬਲਿੰਦਰ ਡੋਨੀ ਔਰ ਇਹ ਇਸ ਗੈਂਗ ਨਾਲ ਇਸਬੰਧ ਰੱਖਦੇ ਜੀ ਮਨ ਕਨਸ਼ਾਮਪੁਰਾ ਜਿਹੜਾ ਕਿ ਉਹ ਵੀ ਬਾਹਰ ਬੈਠਾ ਆ ਉਹਦਾ ਕੋਈ ਗੈਂਗ ਹੈ ਔਰ ਇੱਕ ਅਮਰ ਹੈ ਖੱਬੇ ਰਾਜਪੂਤਾ ਦਾ ਇਹ ਜੋ ਚਾਰ ਬੰਦੇ ਬਾਹਰ ਬੈਠੇ ਗੈਂਗ ਨੂੰ ਚਲਾ ਰਹੇ ਆ ਇਹਨਾਂ ਦਾ ਇਹ ਸਰਗਰਮ ਮੈਂਬਰ ਸੀ ਸਰ ਇਹ ਅੱਜ ਮੋਟਰਸਾਈਕਲ ਤੇ ਦੋ ਬੰਦੇ ਸੀ ਕਿ ਇਕੱਲੇ ਸੀ ਜੀ ਇਹ ਹੁਣ ਕਿਉਂਕਿ ਉਹ ਤਾਂ ਹਨੇਰਾ ਵੀ ਸੀਗਾ ਜੀ ਇਹ ਸਾਰਾ ਕਿਉਂ ਇੱਕਦਮ ਹੀ ਇਹ ਸਾਰਾ ਕੁਝ ਇਸ਼ੂ ਹੋਇਆ ਤੇ ਉਹ ਪੁਲਿਸ ਨੇ ਉੱਥੇ ਕਾਫੀ ਸਰਚ ਵੀ ਕੀਤੀ ਆ ਤੇ ਹੋਰ ਅਸੀਂ ਕਲੀਅਰ ਕਰ ਲਾਂਗੇ ਸਾਰਾ ਜਿਹੜਾ ਲਖਮੀ ਆ ਹਾਂ ਇੱਕ ਪੁਲਿਸ ਸਾਡਾ ਇੱਕ ਪੁਲਿਸ ਮੁਲਾਜ਼ਮ ਸਾਡਾ ਲਖਮੀ ਆ ਉਹ ਕਿੰਨਾ ਕਿੰਜੜਾ ਜੀ ਉਹ ਠੀਕ ਆ ਜੀ ਉਹਨੂੰ ਰੈਫਰ ਕਰ ਰਿਹਾ ਐ ਵੈਸੇ ਆਊਟ ਆਫ ਡੇਂਜਰ ਆ ਪਰ ਫਿਰ ਵੀ ਉਹਨੂੰ ਰੈਫਰ ਕਰ ਰਿਹਾ ਹੈ ਉਹਦੇ ਇਲਾਜ ਜਿਸ ਤਰੀਕੇ ਨਾਲ ਇਸ ਗੋਲੀ ਲੱਗੀ ਜਿਸ ਤਰੀਕਾ ਕਿੰਨਾ ਕ ਸਮਝਦੇ ਹੋ ਕਿ ਕ੍ਰਾਈਮ ਨੂੰ ਠੱਲ ਪੈ ਗਈ ਇਹਦੇ ਇਸ ਤਰ੍ਹਾਂ ਦੇ ਦੇਖੋ ਮੈਂ ਇਹਦੇ ਚ ਪੁਲਿਸ ਮੈਂ ਪਹਿਲਾਂ ਹੀ ਦੱਸਿਆ ਜੀ ਪੁਲਿਸ ਵਚਨਬੱਧ ਦਾ ਅਸੀਂ ਆਪਣੇ ਪੰਜਾਬ ਦੀ ਆਪਣੇ ਪੰਜਾਬ ਦੇ ਲੋਕਾਂ ਦੀ ਰੱਖਿਆ ਕਰਨ ਲਈ ਹਮੇਸ਼ਾ ਹੀ ਅਸੀਂ ਡਿਊਟੀ ਦੇ ਪਾਬੰਦ ਆ ਔਰ ਅਸੀਂ ਕਰਾਂਗੇ ਵੀ ਔਰ ਅਸੀਂ ਜਿੰਨੇ ਵੀ ਕੋਈ ਸ਼ਰਾਰਤੀ ਅੰਸਰ ਆ ਕੋਈ ਵੀ ਗੈਂਗਸਟਰ ਆ ਅਸੀਂ ਕਾਨੂੰਨ ਮੁਤਾਬਕ ਉਹਨਾਂ ਦੇ ਖਿਲਾਫ ਜੋ ਵੀ ਕਾਰਵਾਈ ਬੰਦੀ ਹੈ ਜ਼ਰੂਰ ਕਰਾਂਗੇ ਸਰ ਜੀ ਪੁਲਿਸ ਵਾਏ ਜਿਹੜਾ ਅਮਰ ਸਰ ਦਿਖਾਤੀ ਦਾ ਇੱਕ ਬ੍ਰਿਟਲ ਹਾਂਜੀ ਹਾਂਜੀ ਉਹ ਉਹ ਹੁਣ ਮੈਂ ਇਸ ਤੋਂ ਬਾਅਦ ਉੱਥੇ ਵੀ ਮੌਕੇ ਤੇ ਜਾ ਰਿਹਾ ਸਾਡੇ ਐਸਐਸਪੀ ਸਾਹਿਬ ਉੱਥੇ ਹੈਗੇ ਆ ਜੀ ਉਸ ਚੀਜ਼ ਨੂੰ ਵੀ ਅਸੀਂ ਸਾਰਾ ਪ੍ਰੋਪਰਲੀ ਇਨਵੈਸਟੀਗੇਟ ਕਰਾਂਗੇ ਔਰ ਜਿਹੜੇ ਮਲਜ਼ਮ ਆ ਉਹਨਾਂ ਨੂੰ ਵੀ ਅਸੀਂ ਛੇਤੀ ਹੀ ਅ ਕਾਨੂੰਨ ਅਨੁਸਾਰ ਸਜ਼ਾ ਦਵਾਗੇ ਜਿੰਨੇ ਕਿ ਇਸ ਤੋਂ ਪਹਿਲੋ ਗ੍ਰਨੇਡ ਹਮਲੇ ਹੋਏ ਆ ਸਾਡੇ ਸਾਰੇ 100% ਟ੍ਰੇਸ ਹੋ ਚੁੱਕੇ ਆ ਔਰ ਇਹ ਵੀ ਅਸੀਂ ਟ੍ਰੇਸ ਕਰ ਬੱਬਰ ਖਾਨਸਾ ਨੇ ਦੀ ਜ਼ਿੰਮੇਵਾਰੀ ਬੱਬਰ ਖਾਨਸਾ ਇੰਟਰਨੈਸ਼ਨਲ ਹਾਂਜੀ ਮੈਂ ਫੜਿਆ ਜੀ ਮੈਂ ਉਹੀ ਤੁਹਾਨੂੰ ਦੱਸ ਰਿਹਾ ਕਿ ਇਸ ਤੋਂ ਬਾਅਦ ਮੈਂ ਉੱਥੇ ਜਾ ਰਿਹਾ ਹਾਂ ਔਰ ਪਿੰਲੀਆਂ ਵੀ ਜ਼ਿੰਮੇਵਾਰੀਆਂ ਬੱਬਰ ਖਾਨਸਾ ਨੇ ਹੀ ਲਈਆਂ ਸੀਗੀਆਂ ਹਾਂਜੀ ਔਰ ਇੱਥੇ ਹੀ ਅਸੀਂ ਤੁਹਾਡੇ ਸਾਹਮਣੇ ਰੂਗ ਰੂ ਹੋ ਕੇ ਉਹ ਬੰਦੇ ਅਸੀਂ ਫੜੇ ਵੀ ਸੀਗੇ ਔਰ ਜ਼ਖਮੀ ਵੀ ਹੋਏ ਸੀਗੇ ਇਹ ਵੀ ਬੰਦੇ ਅਸੀਂ ਬਹੁਤ ਛੇਤੀ ਹੀ ਸਲਾਖਾਂ ਦੇ ਪਿੱਛੇ ਰੱਖਿਆ ਸਰ ਬਟਾਲਾ ਕੇਸ ਦੇ ਵਿੱਚ ਦੋਵਾਂ ਪਾਸੋਂ ਕਿੰਨੀਆਂ ਗੋਲੀਆਂ ਚਲੀਆਂ ਸਰ ਇਹ ਇਹ ਭਾਈ ਸਾਹਿਬ ਹੁਣ ਸਾਰਾ ਰਾਤ ਦਾ ਮਸਲਾ ਹੈਗਾ ਜੀ ਸਾਰਾ ਪਿੱਲੋ ਤਾਂ ਇਹੀ ਸੀ ਕਿ ਸਾਡੇ ਪੁਲਿਸ ਪਾਰਟੀ ਸੁਰੱਖਿਅਤ ਰਹੇ ਫਿਰ ਇਮੀਡੀਏਟਲੀ ਜਿਹੜਾ ਜ਼ਖਮੀ ਹੋਇਆ ਸੀ ਉਹਨੂੰ ਅਸੀਂ ਇਲਾਜ ਲਈ ਇੱਥੇ ਸ਼ਿਫਟ ਕਰ ਦਿੱਤਾ ਸਰ ਜਿਹੜਾ ਜ਼ਖਮੀ ਹੋਇਆ ਉਹ ਕੌਣ ਨਾ ਔਰ ਮੈਂ ਦੱਸਿਆ ਜੀ ਉਹਦਾ ਰঞ্জੀਤ ਸਿੰਘ ਨਾਮ ਸੀ ਨਹੀਂ ਇਹ ਨਹੀਂ ਤੁਹਾਡੇ ਪੁਲਿਸ ਨਹੀਂ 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 ਅਸੀਂ ਨਾਂ ਨਹੀਂ ਦੱਸਾਂਗੇ ਸਰ ਥੋੜਾ ਸਕਿਉਰਿਟੀ ਰੀਜਨਸ ਕਰਕੇ ਜਿਹੜੇ ਗ੍ਰਨੇਡ ਸਾਹਮਣੇ ਉਹਦੀ ਕੰਡੀਸ਼ਨ ਕੀ ਗਨਸ਼ਾਟ ਲੱਗਾ ਗਨਸ਼ਾਟ ਲੱਗਾ ਗ੍ਰਨੇਡ ਜਿਹੜੇ ਸੀ ਉਹ ਪਾਕਿਸਤਾਨ ਤੋਂ ਵਾਲੇ ਸੀ ਜਾਂ ਚਾਈਨਾ ਵਾਲੇ ਸੀ ਕਿਹੜਾ ਜੀ ਜਿਹੜੇ ਗ੍ਰਨੇਡ ਸਾਹਮਣੇ ਹੁਣ ਤੱਕ ਹੋਏ ਨੇ ਗ੍ਰਨੇਡ ਕਿ ਮੇਡਿੰਗ ਕਿੱਥੋਂ ਦੇ ਸੀ ਅ ਦੇਖੋ ਇਹ ਗ੍ਰਨੇਡ ਤਾਂ ਪਾਰਤੋ ਹੀ ਆਉਂਦੇ ਆ ਜੀ ਉਥੋਂ ਪਾਕਿਸਤਾਨ ਤੋਂ ਹੀ ਆਉਂਦੇ ਆ ਡਰੋਨ ਰਾਹੀਂ ਹੀ ਸਾਰੇ ਇਹ ਗ੍ਰਨੇਡ ਆਏ ਸੀ ਥੈਂਕ ਯੂ ਸਰ ਥੈਂਕ ਯੂ ਜੀ